ਸਿੱਧੂ ਮੂਸੇ ਦੇ ਪਰਿਵਾਰ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੂਸੇਵਾਲੇ ਦੀ ਮਾਤਾ ਦੇ ਦਸਤਖਤ ਨੇ ਜਿਹੜੇ ਫਰਜ਼ੀ ਲਗਾ ਕੇ ਕਿਸੇ ਔਰਤ ਦੇ ਵੱਲੋਂ ਪੈਨਸ਼ਨ ਲਗਵਾਈ ਗਈ ਹੈ। ਦੱਸ ਦਈਏ ਕਿ ਮੂਸੇ ਪਿੰਡ ਦੀ ਸਰਪੰਚ ਹੈ ਮਾਤਾ ਚਰਨ ਕੌਰ ਤੇ ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਬਲਕੌਰ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਹੈ। ਮਾਨਸਾ ਪੁਲਿਸ ਦੇ ਵੱਲੋਂ ਇਹ ਸਾਰਾ ਮਾਮਲਾ ਦਰਜ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਰਮਜੀਤ ਕੌਰ ਨਾਂ ਦੀ ਔਰਤ ਹੈ ਜਿਸ ਦੇ ਦੁਆਰਾ ਪੈਨਸ਼ਨ ਲਗਵਾਈ ਗਈ ਹੈ ਫਰਜ਼ੀ ਸਾਈਨ ਕਰਵਾ ਕੇ, ਪਰ ਬਾਅਦ ਦੇ ਵਿੱਚ ਜਾਂਚ 'ਚ ਪਤਾ ਲੱਗਿਆ ਕਿ ਪਰਮਜੀਤ ਨਾਂ ਦੀ ਕੋਈ ਵੀ ਔਰਤ ਪਿੰਡ ਦੀ ਨਹੀਂ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਪੁਲਿਸ ਦੇ ਵਿੱਚ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਇਸ ਮੌਕੇ ਪੁਲਿਸ ਅਧਿਕਾਰੀ ਨਾਲ ਅਤੇ ਪਿੰਡ ਦੇ ਲੋਕਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਸ ਘਟਨਾ ਬਾਬਤ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਪਾਲੀ, ਕੀ ਹੋਇਆ ਸਾਰਾ ਮਾਮਲਾ ਇਹ ਤੇ ਕਦੋਂ ਦੀ ਗੱਲਬਾਤ ਹੈ ਤੇ ਕਦੋਂ FIR ਹੋਈ?
ਇਹ ਮਸਲਾ ਤਾਂ ਇਹ ਮਹੀਨੇ ਡੇਢ ਮਹੀਨੇ ਦੇ ਮਸਲਾ ਹੈਗਾ ਤੇ ਇਹਨਾਂ ਕੋਈ ਮਤਲਬ ਜਾਲੀ ਕੋਈ ਬੰਦਾ ਡਾਕੂਮੈਂਟ ਬਣਾ ਕੇ ਵੀਰਪਾਲ ਆਪਣਾ ਸਿੰਘ ਦੇ ਕੋਈ ਬੰਦਾ ਨਾਮ ਦੀ ਕੋਈ ਘਰ ਵਾਲੀ ਹੈ, ਆਪਣਾ ਫਾਜ਼ਿਲਕਾ ਦਾ ਪਿੰਡ ਆ ਲਾਧੂਕਾ, ਉੱਥੋਂ ਦਾ ਕੋਈ ਲੇਡੀਜ਼ ਹੈ ਇਹ, ਤੇ ਮਤਲਬ ਜਾਲੀ ਡਾਕੂਮੈਂਟ ਬਣਾ ਕੇ ਪੈਨਸ਼ਨ ਲਵਾ ਰਿਹਾ ਸੀਗਾ। ਤੇ ਜਦੋਂ ਫਾਰਮ ਸੀਡੀਪੀਓ ਦਫ਼ਤਰ ਪਹੁੰਚੇ ਤੇ ਵੈਰੀਫਿਕੇਸ਼ਨ ਵਾਸਤੇ ਮੂਸੇ ਆਏ, ਤੇ ਜਦੋਂ ਮੂਸੇ ਅਸੀਂ ਵੈਰੀਫਾਈ ਕੀਤੀ ਉਹਦੀ ਤਾਂ ਉਹ ਜਾਲੀ ਸੀ ਸਾਰਾ ਕੁਝ। ਤਾਂ ਜਦੋਂ ਅਸੀਂ ਸੀਡੀਪੀਓ ਦਫ਼ਤਰ ਪਹੁੰਚੇ, ਸਾਰਾ ਰਿਕਾਰਡ ਕਢਾਇਆ ਤਾਂ ਮੋਹਰ ਕਿਹਨੇ ਲਾਈ ਸੀ, ਮੋਹਰ ਵੀ ਜਾਲੀ ਸੀਗੀ। ਤਾਂ ਉਸ ਕਰਕੇ ਐਸਐਸਪੀ ਦਫ਼ਤਰ ਆਪਣੇ ਮਾਨਸਾ ਨਾਲ ਤਾਲਮੇਲ ਕੀਤਾ ਤਾਂ ਉਹਨਾਂ ਨੇ ਸਾਡੀ ਐਪਲੀਕੇਸ਼ਨ ਲੈ ਕੇ ਇਨਕੁਆਇਰੀ ਸ਼ੁਰੂ ਕਰਤੀ। ਤਾਂ ਅਸੀਂ ਬੈਂਕ ਜਾ ਕੇ ਪਤਾ ਕੀਤਾ ਜਦੋਂ ਵੀ ਉਹ ਖਾਤਾ ਕਿਹੜੇ ਪਿੰਡ ਤੋਂ ਟ੍ਰਾਂਸਫਰ ਹੋਇਆ, ਤਾਂ ਉਹ ਫਾਜ਼ਿਲਕਾ ਦਾ ਸੀਗਾ, ਪਿੰਡ ਲਾਧੂਕਾ, ਉੱਥੋਂ ਹੋਇਆ ਸੀ। ਤੇ ਇਹ ਅੱਜ ਇਹਦੀ ਛਾਣਬੀਣ ਕਰਕੇ ਮੇਰੇ ਹਿਸਾਬ ਨਾਲ FIR ਹੋਈ ਹੈ ਤੇ ਇਹਦੀ ਅਗਲੀ ਜਿਹੜੀ ਛਾਣਬੀਣ ਹੋਣੀ ਹੈ, ਅਗਲੇ ਦਿਨਾਂ 'ਚ ਪਤਾ ਲੱਗ ਜੂ ਵੀ ਕਿਹਨਾਂ ਨੇ ਕੀਤਾ ਹੈਗਾ ਤੇ ਉਹ ਪੁਲਿਸ ਲੱਗੀ ਹੋਈ ਹੈ।
ਸਰ, ਕੀ ਮਾਮਲਾ ਹੋਇਆ ਮੂਸੇ ਵਾਲੇ ਕੇਸ 'ਚ?
ਇਹ ਮੂਸੇ ਵਾਲਾ ਕੇਸ ਇਹ ਹੈ, ਕਿਸੇ ਨਾ ਪਰਮਜੀਤ ਕੌਰ ਵਾਈਫ ਆਫ ਵੀਰਪਾਲ ਸਿੰਘ ਵਾਸੀ ਮੂਸਾ ਦੇ ਨਾਂ ਤੇ ਕਿਸੇ ਲੇਡੀ ਨੇ ਅੰਗਹੀਣ ਦੀ ਪੈਨਸ਼ਨ ਲਵਾਉਣ ਵਾਸਤੇ ਅਪਲਾਈ ਕੀਤਾ ਸੀ ਸੀਡੀਪੀਓ ਦਫ਼ਤਰ ਮਾਨਸਾ ਵਿਖੇ। ਉਹਨਾਂ ਨੇ ਸਰਪੰਚ ਦੀ ਇੱਕ ਮੋਹਰ ਤੇ ਦਸਤਖਤ ਵੀ ਜਾਲੀ ਕੀਤੇ, ਬਾਕੀ ਸਾਰੇ ਡਾਕੂਮੈਂਟ ਹੀ ਜਾਲੀ ਤਿਆਰ ਕੀਤੇ ਕਿਸੇ ਨਾਮਲੂਮ ਔਰਤ ਨੇ। ਜਿਹੜੇ ਇਹਦੀ ਫਿਰ ਜਦੋਂ ਉਹਦੇ ਸਰਪੰਚ ਪਿੰਡ 'ਚ ਪਤਾ ਲੱਗਿਆ, ਸਰਪੰਚ ਦੇ ਘਰ ਆਏ ਨੇ, ਲੇਡੀ ਸਰਪੰਚ ਹੈ ਚਰਨ ਕੌਰ, ਉਹਦੇ ਘਰ ਵਾਲੇ ਬਲਕੌਰ ਸਿੰਘ ਨੇ ਦਰਖਾਸਤ ਦਿੱਤੀ ਮਾਨਯੋਗ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੇ ਅੱਗੇ ਡਿਪਟੀ ਸਾਹਿਬ ਨੇ ਇਹਦੀ ਪੜਤਾਲ ਕੀਤੀ ਤਾਂ ਇਹ ਸਾਰੇ ਡਾਕੂਮੈਂਟ ਜਾਲੀ ਪਾਏ ਗਏ, ਜਿਹਦੀ ਪੜਤਾਲ ਉਪਰੰਤ ਇਹ ਮਾਮਲਾ ਦਰਜ ਕੀਤਾ ਵੀ ਕਿਸੇ ਨਾਮਲੂਮ ਔਰਤ ਨੇ ਆਪਣੀ ਅੰਗਹੀਣ ਪੈਨਸ਼ਨ ਲਵਾਉਣ ਵਾਸਤੇ ਸਾਰਾ ਜਾਲੀ ਡਾਕੂਮੈਂਟ ਤਿਆਰ ਕੀਤੇ, ਜਿਸ ਸੰਬੰਧੀ ਅਸੀਂ FIR ਦਰਜ ਕਰ ਲਈ, ਅੱਗੇ ਤਫਤੀਸ਼ ਜਾਰੀ।